ਮੁੜ ਸੁਰਖੀਆਂ ਵਿੱਚ Kulhad Pizza Couple, ਅਸ਼ਲੀਲ ਵੀਡੀਓ ਮਗਰੋਂ gurpreet kaur ਤੇ sehaj Arora ਨੇ ਛੱਡਿਆ ਦੇਸ਼। ਸਤਿ ਸ਼੍ਰੀ ਅਕਾਲ ਜੀ, ਮੈਂ ਜਸ਼ਨਦੀਪ ਸਿੰਘ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਪ੍ਰਾਈਮ ਸਵੇਰਾ ਦੇ ਉੱਤੇ। ਪੰਜਾਬ ਦੇ ਮਸ਼ਹੂਰ Kulhad Pizza Couple Sehaj Arora ਤੇ ਰੂਪ ਅਰੋੜਾ ਇੱਕ ਵਾਰ ਫਿਰ ਤੋਂ ਸੁਰਖੀਆਂ ਵਿੱਚ ਹਨ। ਤਾਜ਼ਾ ਖਬਰਾਂ ਮੁਤਾਬਕ ਇਹ ਜੋੜਾ ਆਪਣੇ ਪੁੱਤਰ ਸਮੇਤ ਪੰਜਾਬ ਭਾਰਤ ਛੱਡ ਕੇ ਬ੍ਰਿਟੇਨ ਸ਼ਿਫਟ ਹੋ ਗਿਆ ਹੈ। ਪਿਛਲੇ ਕੁਝ ਮਹੀਨਿਆਂ ਵਿੱਚ ਇਹ ਜੋੜਾ ਕਈ ਵੱਡੇ ਵਿਵਾਦਾਂ ਦਾ ਕੇਂਦਰ ਬਣਿਆ ਰਿਹਾ, ਜਿਵੇਂ ਕਿ ਅਸ਼ਲੀਲ ਵੀਡੀਓ ਕਾਂਡ ਤੇ ਜਾਨੋਂ ਮਾਰਨ ਦੀਆਂ ਧਮਕੀਆਂ। ਇਸ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਦੋਵਾਂ ਦੇ ਤਲਾਕਾਂ ਦੀਆਂ ਅਫਵਾਹਾਂ ਵੀ ਗੂੰਜਦੀਆਂ ਰਹੀਆਂ, ਜਦੋਂ ਇਹਨਾਂ ਨੇ ਇੱਕ ਦੂਜੇ ਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਕਰ ਦਿੱਤਾ। ਹਾਲਾਂਕਿ 3 ਦਿਨ ਪਹਿਲਾਂ ਖੁਲਾਸਾ ਹੋਇਆ ਹੈ ਕਿ ਇਹ ਆਪਣੇ ਪੁੱਤਰ ਨਾਲ ਮਿਲ ਕੇ ਬ੍ਰਿਟੇਨ ਸ਼ਿਫਟ ਹੋ ਗਏ ਹਨ। ਹਾਲਾਂਕਿ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਉਹਨਾਂ ਨੇ ਕਿਹੜੇ ਵੀਜ਼ੇ ਤੇ ਯਾਤਰਾ ਕੀਤੀ ਹੈ। ਇਹਨਾਂ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦਾ ਮਸ਼ਹੂਰ Kulhad Pizza restaurant ਪਹਿਲਾਂ ਵਾਂਗ ਹੀ ਚੱਲ ਰਿਹਾ ਹੈ। ਉਹਨਾਂ ਦੇ ਪੁਰਾਣੇ ਸਟਾਫ ਨੇ ਸੰਚਾਲਨ ਦੀ ਜ਼ਿੰਮੇਵਾਰੀ ਸਾਂਭੀ ਹੋਈ ਹੈ। ਇਹ ਰੈਸਟੋਰੈਂਟ ਆਪਣੇ ਕੁਝ ਖਾਸ ਡਿਸ਼ਾਂ, ਖਾਸ ਕਰਕੇ Kulhad Pizza ਲਈ ਜ਼ੋਰਦਾਰ ਮਸ਼ਹੂਰੀ ਪ੍ਰਾਪਤ ਕਰਦਾ ਹੈ। ਇੱਥੇ ਹੀ ਵਿਵਾਦਾਂ ਦੀ ਪੂਰੀ ਲਿਸਟ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਅਸ਼ਲੀਲ ਵੀਡੀਓ ਕਾਂਡ, ਜੋੜੇ ਦੇ ਇੱਕ ਪ੍ਰਾਈਵੇਟ ਵੀਡੀਓ ਲੀਕ ਹੋਣ ਕਾਰਨ ਉਹਨਾਂ ਨੂੰ ਸਮਾਜਿਕ ਦਬਾਅ ਅਤੇ ਨਿੰਦਾ ਦਾ ਸਾਹਮਣਾ ਕਰਨਾ ਪਿਆ। ਮਿਲੀ ਜਾਣਕਾਰੀ ਮੁਤਾਬਕ ਕੁਝ ਲੋਕਾਂ ਨੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ, ਜਿਨ੍ਹਾਂ ਨੇ ਉਹਨਾਂ ਨੂੰ ਸੁਰੱਖਿਆ ਲਈ ਸੋਚਣ ਲਈ ਮਜਬੂਰ ਕਰ ਦਿੱਤਾ। ਤਲਾਕ ਦੀਆਂ ਅਫਵਾਹਾਂ ਨੇ ਉਹਨਾਂ ਦੀ ਪਪੂਲੈਰਿਟੀ ਤੇ ਅਲੱਗ ਪ੍ਰਭਾਵ ਪਾਇਆ। ਰੈਸਟੋਰੈਂਟ ਦੇ ਬ੍ਰਾਂਡ ਤੇ ਅਸਰ ਦੀ ਗੱਲ ਕਰ ਲਈਏ ਤਾਂ ਮਸ਼ਹੂਰ ਰੈਸਟੋਰੈਂਟ ਬਦਲੇ ਹਾਲਾਤਾਂ ਦੇ ਬਾਵਜੂਦ ਅਜੇ ਵੀ ਉਹਨਾਂ ਦੇ ਨਾਂ ਨਾਲ ਜੁੜਿਆ ਹੋਇਆ ਹੈ। ਗਾਹਕਾਂ ਦੀ ਪ੍ਰਤੀਕਿਰਿਆ ਪੱਕੀ ਕਰਦੀ ਹੈ ਕਿ ਰੈਸਟੋਰੈਂਟ ਦੀ ਕੁਆਲਿਟੀ ਅਤੇ ਸੇਵਾ ਦਾ ਮਿਆਰ ਉੱਚਾ ਹੈ। ਜੇਕਰ Kulhad Pizza ਦੇ ਭਵਿੱਖ ਦੀ ਯੋਜਨਾ ਦੀ ਗੱਲ ਕਰ ਲਈਏ ਤਾਂ ਯੂਕੇ ਸ਼ਿਫਟ ਹੋਣ ਤੋਂ ਬਾਅਦ ਮਿਲੀ ਜਾਣਕਾਰੀ ਮੁਤਾਬਕ ਇਹ ਜੋੜਾ ਮੂਲ ਤੌਰ ਤੇ ਆਪਣੇ ਬ੍ਰਾਂਡ ਨੂੰ ਅੰਤਰਰਾਸ਼ਟਰੀ ਪੱਧਰ ਤੇ ਫੈਲਾਉਣ ਦੀ ਯੋਜਨਾ ਬਣਾ ਰਿਹਾ ਹੈ। ਉਹਨਾਂ ਦੇ ਨਵੇਂ ਉੱਦਮਾਂ ਦੀ ਤਸਦੀਕ ਕਰਨ ਲਈ ਮੀਡੀਆ ਵਿੱਚ ਨਵੀਆਂ ਅਪਡੇਟਾਂ ਦੀ ਉਡੀਕ ਕੀਤੀ ਜਾ ਰਹੀ ਹੈ। ਇੱਥੇ ਹੀ ਜੇਕਰ ਗਾਹਕਾਂ ਅਤੇ ਸਮਾਜ ਦੀ ਪ੍ਰਤੀਕਿਰਿਆ ਦੀ ਗੱਲ ਕਰ ਲਈਏ ਤਾਂ ਸਥਾਨਕ ਗਾਹਕਾਂ ਦਾ ਮੰਨਣਾ ਹੈ ਕਿ ਜੋੜੇ ਦੇ ਵਿਵਾਦਾਂ ਨਾਲ ਉਹਨਾਂ ਦੇ ਰੈਸਟੋਰੈਂਟ ਦੀ ਮਸ਼ਹੂਰੀ ਵੀ ਵਧੀ। ਸੋਸ਼ਲ ਮੀਡੀਆ ਤੇ ਕੁਝ ਲੋਕਾਂ ਨੇ ਉਹਨਾਂ ਦਾ ਸਮਰਥਨ ਕੀਤਾ, ਪਰ ਜਦੋਂ ਕਿ ਹੋਰ ਪਾਸੇ ਹੋਰ ਲੋਕਾਂ ਨੇ ਨਕਾਰਾਤਮਕ ਟਿੱਪਣੀਆਂ ਦਿੱਤੀਆਂ। ਇਹ ਸੀ Kulhad Pizza ਦੇ ਨਾਲ ਜੁੜੀ ਇੱਕ ਬਹੁਤ ਹੀ ਵੱਡੀ ਤਾਜ਼ਾ ਅਪਡੇਟ। ਅਜਿਹੀਆਂ ਹੋਰ ਅਪਡੇਟਸ ਲਈ ਜੁੜੇ ਰਹੋ ਪ੍ਰਾਈਮ ਸਵੇਰਾ ਦੇ ਨਾਲ। ਮੈਂ ਜਸ਼ਨਦੀਪ ਸਿੰਘ, ਧੰਨਵਾਦ।